ਬੈਰੀਅਰ ਇੱਕ ਵਾਰ ਹੁਕਮ ਕਰਦੇ ਨਹੀਂ ਇਹਨੇ ਕਰਨਾ ਨਾ ਫੈਸਲਾ ਤੇ ਪੰਜ ਮਿੰਟ ਨਹੀਂ ਲੱਗਣ ਦੇਣੇ, ਸਿੱਖਾਂ ਨੇ ਚੁੱਕ ਦੇਣਾ ਇਹਨਾਂ ਦਾ ਬੈਰੀਅਰ।
ਹੂੰ
ਸਰਕਾਰਾਂ ਨੇ ਮਾੜੀਆਂ ਹੀ ਰਹੀਆਂ, ਪਰ ਇਹਨਾਂ ਜਿੰਨੀ ਕੋਈ ਨਹੀਂ ਮਾੜੀ ਜਿੰਨੀ ਇਹ ਨਿਕਲੀ। ਪਹਿਲਾਂ ਉਹਨੇ ਵੋਟਾਂ ਲੈਣੀਆਂ, ਬੜਾ ਮਿੱਠਾ ਚਮਚਾ ਬਣਿਆ ਰਿਹਾ ਵੀ ਅਸੀਂ ਤੁਹਾਡਾ ਸਾਰਾ ਕੁਝ ਕਰਾਂਗੇ ਗ- ਪੰਜਾਬ ਵਿੱਚ।
ਹੂੰ
ਸਾਡਾ ਤੇ ਉਹਨੇ ਪੰਜਾਬ ਅੱਗੇ ਨਾਲੋਂ ਵੀ ਗਾਲ ਦਿੱਤਾ।
ਹੂੰ
ਟਾਈਮ ਵੀ ਲੰਘਾਉਣ ਡਏ ਆ। ਰੋਜ਼ ਸਾਨੂੰ ਮੀਟਿੰਗ 'ਤੇ ਕਹਿੰਦੇ ਆ ਕਿ ਅੱਜ ਮੀਟਿੰਗ ਕਰਦੇ ਆ, ਅੱਜ ਕੱਲ੍ਹ ਕਰਦੇ ਆ ਅਤੇ ਮੀਟਿੰਗ ਹੋ ਜਾਏਗੀ, ਫਿਰ ਮਸਲਾ ਹੱਲ ਹੋਏਗਾ, ਫਿਰ ਤੁਹਾਨੂੰ ਦੱਸਾਂਗੇ। ਸਾਨੂੰ ਇਹ ਲਾਰੇ ਲੱਪਿਆਂ 'ਚ ਹੀ ਰੱਖਣ ਡਏ, ਕੋਈ ਮੀਟਿੰਗ ਨਹੀਂ ਕਰਨ ਡਏ। ਅਸੀਂ ਆਪਣੇ ਮੰਜੇ ਬਿਸਤਰੇ, ਮੰਜੇ ਜਿਹੜੇ ਆ ਖੜ੍ਹੇ ਕਰਕੇ ਆਏ ਆ ਅਤੇ ਬਿਸਤਰੇ ਗੋਲ ਕਰਕੇ ਆਏ ਆ ਅਤੇ ਸਿਰ 'ਤੇ ਖੱਫਣ ਬੰਨ੍ਹ ਕੇ ਆਏ ਆ।
ਅੱਛਾ ਜੀ।
ਜੇ ਜੇ ਜੀਂਦੇ ਰਵਾਂਗੇ ਤਾਂ ਘਰ ਜਾਵਾਂਗੇ, ਨਹੀਂ ਤਾਂ ਫਿਰ ਇੱਥੇ ਹੀ ਸ਼ਹੀਦੀਆਂ ਪਾਵਾਂਗੇ।
ਬੰਬ ਸੁੱਟ ਕੇ ਡਰਾਉਂਦੇ ਆ, ਨਾ ਹੀ ਬੰਬਾਂ ਨਾਲ ਡਰਨਾ ਹੀ ਇਹਨਾਂ ਦੇ ਨਾਲ, ਨਾ ਗੋਲੀਆਂ ਨਾਲ ਡਰਨਾ ਹੀ।
ਪਾਕਿਸਤਾਨ ਸਮਝਿਆ ਵਾ।
ਸਾਨੂੰ ਡਾਉਣਾ ਤੇ ਕਿਤੇ ਪਾਕਿਸਤਾਨ ਨਾ ਡਾਵੇ। ਤੇ ਅਸੀਂ ਇੱਥੇ ਪੰਜ ਦਿਨ ਬੈਠਿਆਂ ਨੂੰ ਹੋ ਗਏ ਆ, ਪਰ ਸਾਨੂੰ ਕੋਈ ਸਹੂਲਤ ਨਹੀਂ।
ਸ਼ੰਭੂ ਧਰਨੇ ਦੇ ਵਿੱਚ ਆਏ ਆ ਤੇ ਇੱਥੇ ਧਰਨਾ ਬਰਕਰਾਰ ਹੈ ਅਤੇ ਚੜ੍ਹਦੀ ਕਲਾ ਦੇ ਵਿੱਚ ਹੈ। ਇੱਥੇ ਧਰਨੇ ਦੇ ਵਿੱਚ ਬੀਬੀਆਂ ਦਾ ਵੀ ਅਹਿਮ ਰੋਲ ਹੈ, ਬੀਬੀਆਂ ਵੀ ਆਪਣਾ ਪੂਰਾ ਰੋਲ ਨਿਭਾ ਰਹੀਆਂ ਨੇ। ਆਓ ਤੁਹਾਡੇ ਨਾਲ ਗੱਲਬਾਤ ਕਰਾਉਂਦੇ ਆ। ਸਤਿ ਸ਼੍ਰੀ ਅਕਾਲ ਮਾਤਾ।
ਸਤਿ ਸ਼੍ਰੀ ਅਕਾਲ।
ਹੋਰ ਧਰਨੇ ਦੀ ਸਥਿਤੀ ਕੀ ਹੈ?
ਹਾਂ, ਸਥਿਤੀ ਧਰਨੇ ਦੀ ਹੁਣ ਸਾਨੂੰ ਬਹਾਇਆ ਵਾ।
ਹੂੰ
ਸਾਡੀਆਂ ਜਿੰਨਾ ਚਿਰ ਇਹ ਮੰਗਾਂ ਪੂਰੀਆਂ ਨਾ ਕਰੂਗਾ, ਓਨਾ ਚਿਰ ਅਸੀਂ ਇੱਥੋਂ ਡਟ ਕੇ ਆਪਣਾ ਮੁਕਾਬਲਾ ਕਰਾਂਗੇ। ਅਸੀਂ ਆਪਣੇ ਮੰਜੇ ਬਿਸਤਰੇ, ਮੰਜੇ ਜਿਹੜੇ ਆ ਖੜ੍ਹੇ ਕਰਕੇ ਆਏ ਆ ਅਤੇ ਬਿਸਤਰੇ ਗੋਲ ਕਰਕੇ ਆਏ ਆ ਅਤੇ ਸਿਰ 'ਤੇ ਖੱਫਣ ਬੰਨ੍ਹ ਕੇ ਆਏ ਆ।
ਅੱਛਾ ਜੀ।
ਜੇ ਜੇ ਜੀਂਦੇ ਰਵਾਂਗੇ ਤਾਂ ਘਰ ਜਾਵਾਂਗੇ, ਨਹੀਂ ਤਾਂ ਫਿਰ ਇੱਥੇ ਹੀ ਸ਼ਹੀਦੀਆਂ ਪਾਵਾਂਗੇ, ਦਿੱਲੀ ਨੂੰ ਕੂਚ ਕਰਕੇ ਜਾਵਾਂਗੇ, ਓਨਾ ਚਿਰ ਇੱਥੋਂ ਨਹੀਂ ਜਾਵਾਂਗੇ।
ਅੱਛਾ ਜੀ।
ਹਾਂਜੀ।
ਤੇ ਆਪਣੇ ਨੌਜਵਾਨਾਂ ਦੇ ਉੱਤੇ ਅੱਗੇ ਗੋਲੇ ਹਮਲੇ ਹੋ ਰਹੇ ਸੀ, ਉਹਦੇ ਬਾਰੇ ਕੀ ਕਹੋਗੇ?
ਉਹ ਗੋਲੇ ਵੀ ਉਹਨਾਂ ਸੁੱਟੇ ਆ, ਉਹਨਾਂ ਨੇ ਬੰਬ ਵੀ ਸੁੱਟੇ ਆ, ਉਹਨਾਂ ਨੇ ਡਰੋਨ ਵੀ ਛੱਡੇ ਆ, ਪਰ ਸਾਡੇ ਸਿੰਘ ਫਿਰ ਵੀ ਡਟੇ ਰਹੇ ਆ। ਉਹ ਡਰੇ ਨਹੀਂ।
ਹੂੰ
ਉਹ ਕਹਿੰਦੇ ਜੋ ਮਰਜ਼ੀ ਸੁੱਟੋ, ਬੰਬ ਸੁੱਟੋ, ਗੋਲੇ ਸੁੱਟੋ, ਅਸੀਂ ਆਪਣਾ ਜਿਹੜੀ ਜਿੱਤ ਆ, ਅਸੀਂ ਆਪਣੀ ਜਿੱਤ ਪੂਰੀ ਕਰਕੇ ਜਾਣੀ ਆ। ਅਸੀਂ ਓਨਾ ਚਿਰ ਇੱਥੋਂ ਹਾਰ ਕੇ ਨਹੀਂ ਜਾਣਾ, ਜਿੱਤ ਕੇ ਜਾਵਾਂਗੇ।
ਉਹ ਤਾਂ ਸ਼ਾਂਤੀ ਭੰਗ ਕਰਨਾ ਚਾਹੁੰਦੇ ਨੇ ਆਪਣੀ,
ਹਾਂਜੀ ਹਾਂਜੀ, ਉਹ ਤਾਂ ਸ਼ਾਂਤੀ ਭੰਗ ਕਰਨਾ ਚਾਹੁੰਦੇ ਆ, ਪਰ ਹਾਂ, ਡੱਕਿਆ ਜਾਵੇ, ਪਰ ਉਹ ਥੋੜ੍ਹਾ ਜਿਹਾ ਟਾਈਮ ਵੀ ਲੰਘਾਉਣ ਡਏ ਆ।
ਵੀ ਧਰਨਾ ਕਿਸੇ ਤਰ੍ਹਾਂ ਡੱਕਿਆ ਜਾਵੇ।
ਰੋਜ਼ ਸਾਨੂੰ ਮੀਟਿੰਗ 'ਤੇ ਕਹਿੰਦੇ ਆ ਕਿ ਅੱਜ ਮੀਟਿੰਗ ਕਰਦੇ ਹਾਂ, ਅੱਜ ਕੱਲ੍ਹ ਕਰਦੇ ਹਾਂ ਅਤੇ ਮੀਟਿੰਗ ਹੋ ਜਾਏਗੀ, ਫਿਰ ਮਸਲਾ ਹੱਲ ਹੋਏਗਾ, ਫਿਰ ਤੁਹਾਨੂੰ ਦੱਸਾਂਗੇ। ਸਾਨੂੰ ਇਹ ਲਾਰੇ ਲੱਪਿਆਂ 'ਚ ਹੀ ਰੱਖਣ ਡਏ, ਕੋਈ ਮੀਟਿੰਗ ਨਹੀਂ ਕਰਨ ਡਏ, ਇੱਦਾਂ ਹੀ ਸਾਡਾ ਟਾਈਮ ਲੰਘਾਈ ਜਾਣ ਡਏ ਆ।
ਹੂੰ ਤੇ ਜਿਹੜਾ ਪੰਜਾਬ ਦੇ ਮਤਲਬ ਕਿ ਏਰੀਏ ਦੇ ਵਿੱਚ ਭਗਵੰਤ ਮਾਨ ਵੱਲੋਂ ਕੋਈ ਤੁਹਾਨੂੰ ਲੱਗਦਾ ਵੀ ਆਪਾਂ ਨੂੰ ਮਿਲੂਗਾ ਹੰਗਾਰਾ?
ਉਹ ਇਹਦੇ ਨਾਲੋਂ ਵੀ ਗੰਦਾ,
ਉਹ ਇਹਦੇ ਨਾਲੋਂ
ਹੈ ਜੀ।
ਉਹ ਇਹਦੇ ਨਾਲੋਂ ਵੀ ਗੰਦਾ।
ਵੀ, ਹਾਂ, ਇਹਦੇ ਨਾਲੋਂ ਵੀ, ਇਹਦੇ
ਅੱਛਾ ਬੀਬੀ।
ਇਹ ਪਹਿਲਾਂ ਉਹਨੇ ਵੋਟਾਂ ਲੈਣੀਆਂ, ਬੜਾ ਮਿੱਠਾ ਚਮਚਾ ਬਣਿਆ ਰਿਹਾ ਵੀ
ਨਾਲੋਂ ਵੀ, ਹਾਂ,
ਹੂੰ
ਅਸੀਂ ਤੁਹਾਡਾ ਸਾਰਾ ਕੁਝ ਕਰਾਂਗੇ ਗ- ਪੰਜਾਬ ਵਿੱਚ।
ਹੂੰ
ਸਾਡਾ ਤੇ ਉਹਨੇ ਪੰਜਾਬ ਅੱਗੇ ਨਾਲੋਂ ਵੀ ਗਾਲ ਦਿੱਤਾ।
ਅੱਗੇ ਨਾਲੋਂ ਵੀ ਕਰ।
ਸਾਨੂੰ ਸਰਕਾਰ ਇਹ ਨਵੀਂ ਟੱਕਰੀ ਆ। ਹੁਣ ਸਰਕਾਰਾਂ ਨੇ ਚਲੋ ਪਿੱਛੇ ਜੇ ਸਰਕਾਰਾਂ ਨੇ ਮਾੜੀਆਂ ਹੀ ਰਹੀਆਂ, ਪਰ ਇਹਨਾਂ ਜਿੰਨੀ ਕੋਈ ਨਹੀਂ ਮਾੜੀ ਜਿੰਨੀ ਇਹ ਨਿਕਲੀ ਆ।
ਹੂੰ
ਸਰਕਾਰ ਨੇ ਬਹੁਤ ਸਤਾਇਆ,
ਜਿੰਨਾ ਇਹ ਭਗਵੰਤ ਮਾਨ ਇਹਦੇ ਸਾਰਿਆਂ ਨਾਲੋਂ ਗੰਦਾ ਨਿਕਲਿਆ ਤੇ।
ਗਾ- ਗੰਦਾ ਨਿਕਲਿਆ ਵਾ। ਇਹਨੇ ਸਾਡਾ ਕੋਈ ਸੋਚਿਆ ਹੀ ਨਹੀਂਗਾ,
ਆ ਹੁਣ ਧਰਨੇ 'ਚ ਵੀ ਹਾਂ ਦਾ ਨਾਅਰਾ ਨਹੀਂ ਮਾਰਿਆ ਇਹਨਾਂ ਨੇ।
ਨਾ ਨਾ,
ਨਾ ਕੋਈ ਹਾਂ ਦਾ ਨਾਰਾ ਨਹੀਂ ਮਾਰਿਆ।
ਨਹੀਂ ਮਾਰਿਆ, ਕੋਈ ਨਹੀਂ ਮਾਰਿਆ।
ਇਹਦਾ ਫਰਜ਼ ਹੀ ਆਣ ਕੇ ਹਾਂ ਦੱਸਦਾ, ਮੀਟਿੰਗ ਦੇ ਵਿੱਚ ਰਹਿੰਦਾ, ਉਹਨਾਂ ਨੂੰ ਆਂਦਾ ਵੀ ਇੱਦਾਂ ਕਰੀਏ।
ਹੂੰ
ਇਹਨੇ ਤੇ ਅੱਗੇ ਨਾਲੋਂ ਵੀ ਜ਼ਿਆਦਾ ਫਾਲ ਲਾਤੀ ਆ ਵੀ ਹੋਰ ਸਾਡੀਆਂ ਸੜਕਾਂ, ਅਸੀਂ ਇਹਨਾਂ ਸੜਕਾਂ ਤੇ ਬੈਠੇ ਆ, ਸਾਨੂੰ ਇਹਨਾਂ ਸੜਕਾਂ ਤੇ ਬਹਿਣ ਦਾ ਹੁਕਮ ਨਹੀਂ ਹੈਗਾ।
ਸਾਡੀਆਂ ਹੀ
ਵੇਖੋ ਜਾ ਕੇ ਕਿੱਦਾਂ ਬੈਰੀਅਰ ਲਾਏ ਆ। ਬੈਰੀਅਰ ਇੱਕ ਵਾਰ ਹੁਕਮ ਕਰਦੇ ਨਹੀਂ ਇਹਨੇ ਕਰਨਾ ਨਾ ਫੈਸਲਾ, ਤੇ ਪੰਜ ਮਿੰਟ ਨਹੀਂ ਲੱਗਣ ਦੇਣੇ, ਸਿੱਖਾਂ ਨੇ ਚੁੱਕ ਦੇਣਾ ਇਹਨਾਂ ਦਾ ਬੈਰੀਅਰ, ਚੁੱਕ ਕੇ ਜਾਵਾਂਗੇ। ਅਸੀਂ ਚੜ੍ਹਦੀ ਕਲਾ 'ਚ ਆਏ ਆ ਤੇ ਚੜ੍ਹਦੀ 'ਚ ਹੀ ਜਾਣਾ ਵਾ। ਸਿੱਖਾਂ ਦੇ ਜਿਹੜੇ ਆ ਨਾ, ਇਹ ਨਹੀਂ ਉਹ ਧੀਆਂ ਪੁੱਤਾਂ ਨੇ ਟਲਣਾ, ਇਹ ਕਰਨਗੇ ਕਰਨਗੇ। ਅਜੇ ਇਹ ਵਾਅਦੇ ਹੀ ਲਈ ਜਾਂਦੇ ਆ ਵੀ ਅਸੀਂ ਆਹ ਕਰਾਂਗੇ, ਅਸੀਂ ਆਹ ਕਰਾਂਗੇ, ਪਰ ਇਹ ਸਾਨੂੰ ਕੋਈ ਨਿਆਂ ਨਹੀਂ ਦੇਣ ਦੇ। ਗਿਆਰਾਂ ਤਰੀਕ ਦੇ ਅਸੀਂ ਤੁਰੇ ਆ ਤੇ ਅਸੀਂ ਇੱਥੇ ਪੰਜ ਦਿਨ ਬੈਠਿਆਂ ਨੂੰ ਹੋ ਗਏ ਆ, ਪਰ ਸਾਨੂੰ ਕੋਈ ਸਹੂਲਤ ਨਹੀਂ। ਅੱਜ ਆਖਤਾ ਵੀ ਐਤਵਾਰ ਕਾ, ਇਹ ਭਲਕੇ ਆਖ ਦਿੰਦੇ ਆ ਵੀ ਸ਼ਨੀਵਾਰ ਕਰਾਂਗੇ। ਇਹਨਾਂ ਕੋਈ ਸਹੂਲਤ ਨਹੀਂ ਸਾਨੂੰ ਦਿੱਤੀ ਵੀ ਕੋਈ ਵੀ ਦਵੇ। ਇਹਦੇ ਵਾਸਤੇ ਤਾਂ ਪੰਜ ਮਿੰਟ ਲੱਗਣੇ ਆ ਗੱਲ ਕਰਦਿਆਂ। ਸਾਨੂੰ ਇਹ ਸਾਡੇ ਹੱਕ ਦੇ ਦੇਣ, ਅਸੀਂ ਹੱਕ ਲੈਣ ਆਏ ਆ ਤੇ ਹੱਕ ਲੈ ਕੇ ਜਾਣਾ, ਜੇ ਉਹਨਾਂ ਚਿਰ ਅਸੀਂ ਨਹੀਂ ਜਾ
ਆਪਣੀ ਕੌਮ ਹੈ ਇਹ ਤਾਂ ਮਤਲਬ ਜੇ ਇਹਨੂੰ ਕੋਈ ਛੇੜਦਾ ਤਾਂ ਇਹ ਹੋਰ ਜ਼ਿਆਦਾ ਮਤਲਬ ਕਰਕੇ ਦਿਖਾਉਂਦੀ ਹੈ।
ਇਹ ਅੱਗੇ ਦਿੱਲੀ ਆਏ ਸੀ ਨਾ, ਉਹਦੇ ਨਾਲ ਦੋ ਗੁਣਾ ਜ਼ਿਆਦੀ ਦੁਨੀਆ ਆਈ ਆ। ਇਹਦੇ ਮਨ 'ਚ ਵਾ ਵੀ ਇਹਨਾਂ ਛੱਡ ਦੇਣਾ ਸਾਨੂੰ। ਇੱਥੇ ਗੋਲੇ ਸੁੱਟ ਕੇ ਡਰਾਉਂਦੇ ਆ, ਬੰਬ ਸੁੱਟ ਕੇ ਡਰਾਉਂਦੇ ਆ। ਨਾ ਹੀ ਬੰਬਾਂ ਨਾਲ ਡਰਨਾ ਹੀ ਇਹਨਾਂ ਦੇ ਨਾਲ, ਨਾ ਗੋਲੀਆਂ ਨਾਲ ਡਰਨਾ ਹੀ। ਸਾਨੂੰ ਡਾਉਣਾ ਤੇ ਕਿਤੇ ਪਾਕਿਸਤਾਨ ਨਾ ਡਾਵੇ, ਉੱਥੋਂ ਅਸੀਂ ਨਹੀਂ ਇਹਨਾਂ ਨਾਲ ਮੁਕਾਬਲਾ ਪੂਰਾ ਕਰਾਂਗੇ। ਇਹ ਤੇ ਜਾਣ ਕੇ ਸਾਨੂੰ ਸਤਾਉਣ ਡਏ ਆ। ਕੀ ਸਾਡੇ ਸਿੱਖਾਂ ਨੂੰ ਗੋਲੀਆਂ ਵੱਜੀਆਂ ਤੇ ਸਿੱਖ ਪਛਾਣ ਤੇ ਨਹੀਂ ਨੱਠ ਗਏ, ਸਿੱਖ ਉੱਥੇ ਡਟੇ ਰਹਿਣਗੇ। ਅਸੀਂ ਨਾਲ ਡਟਾਂਗੇ, ਅਸੀਂ ਮੋਢੇ ਨਾਲ ਮੋਢਾ ਲਾ ਕੇ ਰਵਾਂਗੇ। ਕਦੀ ਅੱਤਵਾਦੀ ਇਹ ਕਹਿ ਦਿੰਦੇ, ਕਦੀ ਫਲਾਨਵਾਦੀਏ ਆ, ਪਰ ਅਸੀਂ ਅੱਤਵਾਦੀਏ ਵੀ ਨਹੀਂ, ਅਸੀਂ ਫਲਾਨੇ ਵੀ ਨਹੀਂ, ਅਸੀਂ ਫੁਗਲੇ ਵੀ ਨਹੀਂ ਗੇ। ਅਸੀਂ ਡਟ ਕੇ ਕੰਮ ਕਰਨਾ ਜਿਹੜਾ ਵੀ ਕਰਨਾ। ਇਹ ਆਂਦੇ ਕਿੱਲ ਨਹੀਂ ਪੁੱਟੇ ਜਾਣੇ, ਇਹਨੂੰ ਆਖ ਦੇ ਦੇ ਹੁਕਮ, ਫਿਰ ਨਹੀਂ ਇਹਨੇ ਸਾਨੂੰ ਕੁਛ ਦੇਣਾ ਤੇ ਪੁੱਟ ਕੇ ਅਸੀਂ ਗਾਂਹ ਕਰਾਂਗੇ, ਪੁੱਟੇ ਵੀ ਆ।
ਪੁੱਟ ਕੇ ਵੀ ਦਿੱਤੇ, ਤੋੜੇ ਕਿੱਲ ਵੀ ਪੁੱਟੇ।
ਦਿੱਲੀ ਕੂਚ ਕਰਨਾ, ਇਹ ਕਰਕੇ ਜਾਣਾ ਜੇ, ਕਰਕੇ ਜਾਣਾ, ਨਹੀਂ ਜਾਣਾ, ਨਹੀਂ ਜਾਣਾ।
ਫਤਿਹ ਹੀ ਕਰਕੇ ਉਦਾਂ ਅਸੀਂ
ਆਪਣੀ ਚੜ੍ਹਦੀ ਕਲਾ ਚ ਆਏ ਤੇ ਚੜ੍ਹਦੀ ਚ ਹੀ ਜਾਣਾ, ਹੱਕ ਲੈਣਾ, ਹੱਕ ਲੈ ਕੇ ਜਾਣਾ।
ਮਹੀਨਿਆਂ ਦਾ
ਕੌਮ ਤਾਂ ਹਾਰਦੀ ਹੁੰਦੀ ਹੈ ਜੇ ਬੰਦੇ ਕੋਲ ਰਾਸ਼ਨ ਨਾ ਹੋਵੇ ਜਾਂ ਕੁਛ ਨਾ ਹੋਵੇ। ਇੱਥੇ ਤਾਂ ਰਾਸ਼ਨ ਆਲੇ ਦੁਆਲੇ ਦੇ ਪਿੰਡੇ ਅਵੇਲੇਬਲ ਕਰਾਈ ਜਾਂਦੇ ਨੇ।
ਅਜੇ ਜਿਹੜਾ ਅਸੀਂ ਲੈ ਕੇ ਆਏ ਸਾਡਾ ਟਰਾਲੀਆਂ
ਟਰਾਲੀਆਂ ਦੀਆਂ ਟਰਾਲੀਆਂ ਰਾਸ਼ਨ ਦੀਆਂ, ਛਿਆਂ ਛਿਆਂ ਮਹੀਨਿਆਂ ਦਾ ਲੈ ਕੇ ਆਏ ਆਂ ਜੀ ਰਾਸ਼ਨ। ਸਾਨੂੰ ਕੋਈ ਰਾਸ਼ਨ ਦੀ ਤੋੜ ਨਹੀਂ। ਸਿੱਖ ਦੇ ਭੁੱਖੇ ਵੀ ਨਹੀਂ ਮਰਦੇ, ਭਾਵੇਂ ਦਸ ਦਸ ਦਿਨ ਨਾਲ ਰੋਟੀ ਖਾਣ, ਇਹ ਗੱਲ ਨਾਲ ਨਹੀਂ ਸਾਨੂੰ ਹੈਗਾ। ਅਸੀਂ ਪਰ ਮੁਕਾਬਲਾ ਜਿੱਤ ਕੇ ਜਾਣਾ। ਜੇ ਸਾਨੂੰ ਇਹਨੇ ਨਹੀਂ ਨਾ ਦਊਗਾ ਲਿਖ ਕੇ, ਓਨਾ ਚਿਰ ਅਸੀਂ ਜਾਣਾ ਨਹੀਂ, ਲੈ ਕੇ ਜਾਣਾ। ਆਪਣਾ ਹੱਕ ਨਹੀਂ ਅਸੀਂ ਛੱਡਣਾ, ਸਾਨੂੰ ਇਹ ਅੱਜ ਸਾਈਨ ਕਰਦੇ, ਅਸੀਂ ਅੱਜ ਚੱਲ ਜਾਂਗੇ, ਪਰ ਅਸੀਂ ਇਸ ਤਰ੍ਹਾਂ ਨਹੀਂ ਮੁੜਨਾ।
ਹੱਕ ਲੈ ਕੇ ਜਾਣਾ।
ਜਿਹੜੀ ਆਪਣੀ ਕੌਮ ਹੈ ਇਹ ਜੁਝਾਰੂ ਹੈ।
ਹਾਂਜੀ।
ਹੋਰ ਵੀ ਵੀ ਤੂੰ ਦੱਸ ਵੀ ਧਰਨੇ ਬਾਰੇ ਕੀ ਕੀ ਉਹ ਹੈ ਤੇਰਾ, ਵੀ ਆਪਾਂ ਨੇ ਕੀ ਕਰਨਾ?
ਹਾਂਜੀ। ਧਰਨੇ ਬਾਰੇ ਕੀ ਆ, ਸਾਡੀ ਹਮੇਸ਼ਾ ਜਿੱਤ ਹੀ ਹੁੰਦੀ ਰਹੀ ਹੈ, ਸਿੱਖ ਕੌਮ ਦੀ ਹੁੰਦੀ ਰਹੀ ਹੈ, ਹੁੰਦੀ ਰਹੂਗੀ ਔਰ ਹੋਣੀ ਆ ਸਦਾ ਹੀ।
ਹੂੰ।
ਪਿਛਾਂਹ ਹਟਣ ਵਾਲੀ ਸਾਡੀ ਸਿੱਖ ਕੌਮ ਹੈ ਨਹੀਂ। ਸਾਡੇ ਗੁਰੂਆਂ ਨੇ ਇਹੋ ਸਿਖਾਇਆ ਵਾ। ਜਦ ਮੁਸਲ ਮੁਸਲਮਾਨਾਂ ਨੇ, ਮੁਗਲਾਂ ਨੇ ਇੰਨਾ ਸਾਡੇ ਗੁਰੂਆਂ ਨਾਲ ਕੀਤਾ ਸੀ, ਸਵਾ ਲੱਖ ਮੁਸਲਮਾਨ ਸੀ ਤੇ ਗੁਰੂ ਸਾਡਾ ਇਕੱਲਾ ਸੀ ਹੈਂ, ਤੇ ਉਹਨਾਂ ਨੇ ਜਿੱਤ ਪ੍ਰਾਪਤ ਕੀਤੀ। ਤੇ ਅਸੀਂ ਤੇ ਸਾਡਾ ਤਾਂ ਇੱਕ ਮਰੂਗਾ ਤੇ ਸੌ ਜੰਮਣਗੇ ਸਿੱਖ ਕੌਮ ਵਿੱਚ।
ਕਿੰਨੇ ਕੁ ਮਾਰੀ ਜਾਊਗਾ ਮੋਦੀ? ਇੱਕ ਮਾਰੂਗਾ ਤਾਂ ਸੌ ਇੱਕ ਘਰ ਵਿੱਚ ਜੰਮਣਗੇ ਸਾਡੇ। ਅਸੀਂ ਪਿਛਾਂਹ ਨਹੀਂ ਹੋਣ ਵਾਲੇ। ਆਪਣਾ ਮੁਕਾਬਲਾ ਅਸੀਂ ਜੋ ਇਹ ਸਾਡੀ ਸਬਰ ਤੇ ਜਫਰ ਦੀ ਲੜਾਈ, ਉਹ ਸਭ ਸਭ ਸਾਡੇ ਸਬਰ ਦੀ ਲੜਾਈ ਹੈ। ਉਹ ਜ਼ਬਰ ਕਰਨ ਡਿਆ ਸਾਡੇ ਉੱਤੇ ਨਾ, ਪਰ ਸਬਰ ਦੀ ਜਿੱਤ ਹੀ ਹੋਣੀ ਹੈ।
ਹੂੰ ਪਿੱਛੇ ਕਿਸਾਨ ਆਗੂਆਂ ਦਾ ਮਤਲਬ ਕਿ ਆਪਾਂ ਨੂੰ ਸਪੋਰਟ ਆ, ਜਦੋਂ ਤੱਕ ਕਿਸਾਨ ਆਗੂ ਕਹਿੰਦੇ ਨਹੀਂ ਆਪਾਂ ਅੱਗੇ ਨਹੀਂ ਜਾਂਦੇ, ਉਹਨਾਂ ਚਿਰ ਬੈਠੇ ਆ।
ਹਾਂਜੀ, ਉਸ ਇਸੇ ਕਰਕੇ ਸਾਡੇ ਬੱਚੇ ਬੈਠੇ ਆ, ਨਹੀਂ ਤਾਂ ਇਹ ਡਰਾਵੇ ਦਿੰਦਾ ਵਾ, ਇਹ ਬੰਬ ਕਰ ਕਰਕੇ ਗੋਲੇ ਸੁੱਟ ਸੁੱਟ ਕੇ ਸੋਚਦਾ ਇਹ ਡਰ ਜਾਣਗੇ, ਪਲਾਸਟਿਕ ਦੀ ਗੋਲੀਆਂ ਚਲਾ ਚਲਾ ਕੇ ਸੋਚਦਾ ਇਹ ਪਿਛਾਂਹ ਹੋ ਜਾਣਗੇ।
ਹਾਂਜੀ, ਉਹਨਾਂ ਚਿਰ ਕਦੀ ਬੰਦ ਅੱਥਰੂ ਗੈਸ ਸੁੱਟਦਾ ਵਾ। ਹਾਂ,
ਸਾਡੀ ਸਿੱਖ ਕੌਮ ਪਿਛਾਂਹ ਨਹੀਂ ਹੋਣ ਵਾਲੀ,
ਝੰਡਾ ਲੈ ਲੈ, ਝੰਡਾ ਲੈ ਦਿਓ ਜੀ, ਝੰਡਾ ਦੇ ਦਿਓ, ਆ ਪਤਾ ਨਹੀਂ ਲੱਗਦਾ।
ਸਾਡੀ ਸਿੱਖ ਕੌਮ ਪਿਛਾਂਹ ਨਹੀਂ ਹੋਣ ਵਾਲੀ।
ਹੂੰ
ਹਾਂ, ਇਹ ਆਪਣਾ ਅਸੀਂ ਮੁਕਾਬਲਾ ਇਹ ਅਸੀਂ ਜਿੱਤ ਕੇ ਹੀ ਜਾਵਾਂਗੇ। ਜਿੰਨਾ ਚਿਰ ਇਹ ਲਿਖ ਕੇ ਨਹੀਂ ਦੇਣਗੇ, ਓਨਾ ਚਿਰ ਤੱਕ ਹੁਣ ਨਹੀਂ ਅਸੀਂ ਇੱਥੋਂ ਹਿੱਲਣਾ।
ਹੂੰ, ਤੇ ਪੂਰਾ ਜ਼ੋਰ ਲਾਇਆ ਵਾ ਇਹਨਾਂ ਨੇ ਤਾਂ, ਸਰਕਾਰਾਂ ਨੇ ਤਾਂ ਪੂਰਾ ਜ਼ੋਰ ਲਾਤਾ ਆਪਣਾ।
ਫਿਰ ਕੀ ਹੋਇਆ? ਸਾਡੀ ਸਿੱਖ ਕੌਮ ਨੇ ਪੂਰਾ ਹੀ ਜ਼ੋਰ ਲਾਉਣਾ ਵਾ, ਪੂਰਾ ਹੀ ਜ਼ੋਰ ਲਾਉਣਾ, ਪੂਰੇ ਜ਼ੋਰ ਨਾਲ ਹੀ ਆਏ ਸਾਰੇ ਜੀ ਸਾਡੇ ਇੱਥੇ।
ਹੂੰ ਹੂੰ ਨਹੀਂ,
ਹਾਂ ਹਾਂ ਹਾਂਜੀ
ਹਾਂਜੀ ਹਾਂ, ਇੱਥੇ ਬੱਚੇ, ਨੌਜਵਾਨ, ਬੁੱਢੇ ਸਾਰੇ ਬੈਠੇ ਨੇ ਤੇ ਇਹ ਮੋਦੀ ਚੈੱਕ ਵੀ ਕਰ ਰਹੇ ਨੇ ਵੀ ਹਾਂ ਇੱਥੇ ਦੂਆ ਮੀਡੀਆ ਭੇਜ ਕੇ ਚੈੱਕ ਵੀ ਹੋ ਰਿਹਾ ਵੀ ਕੌਣ ਹੈ, ਕਿਵੇਂ ਹੈ, ਇਹਨਾਂ ਦਾ ਮਨੋਬਲ ਡਾਊਨ ਹੋਇਆ ਕਿ ਨਹੀਂ ਹੋਇਆ, ਉਹ ਵੀ ਚੈੱਕ।
ਹਾਂਜੀ। ਮਨੋਬਲ ਸਾਡਾ ਨਹੀਂ ਡਾਊਨ ਹੋਣ ਵਾਲਾ।
ਹੂੰ
ਕਿਉਂ? ਮਨੋਬਲ ਤੇ ਤਾਂ ਡਾਊਨ, ਮਨੋਬਲ ਉਹਦਾ ਡਾਊਨ ਹੋਣਾ। ਸਾਡੀ ਜ਼ਮੀਨਾਂ, ਸਾਡੀ ਪੈਲੀਆਂ, ਸਾਡਾ ਹੱਕ ਵਾ।
ਹੂੰ
ਅਸੀਂ ਹਰੇਕ ਚੀਜ਼ ਦੇ ਮਾਲਕ ਹੋ ਕੇ ਅੱਜ ਸਾਨੂੰ ਇਹਨੇ ਇਹਨੇ ਮੋਦੀ ਨੇ ਸੜਕਾਂ ਤੇ ਬਹਾਲਿਆ ਵਾ। ਅਸੀਂ ਕਿਉਂ ਪਿਛਾਂਹ ਹੋਵਾਂਗੇ?
ਹੂੰ
ਅਸੀਂ ਕਿਉਂ ਡਰਾਂਗੇ? ਡਰੂਗਾ ਉਹ ਕਿਸੇ ਪਾਸੇ ਜਾ ਕੇ। ਇਸੇ ਕਰਕੇ ਤਰੀਕ ਬਾਈ ਤਰੀਕ, ਤਰੀਕ ਬਾਈ ਤਰੀਕ ਅੱਗੇ ਬੜਾ ਵਧਾਈ ਜਾਣ ਡਿਆ ਵਾ।
ਜੇ ਜੇ ਆਪਾਂ ਡਰ ਗਏ ਫਿਰ ਆਪਣੀਆਂ ਜ਼ਮੀਨਾਂ ਨਹੀਂ ਰਹਿਣੀਆਂ।
ਨਹੀਂ ਰਹਿਣੀਆਂ, ਅਸੀਂ ਡਰਨ ਵਾਲੇ ਹੈ ਹੀ ਨਹੀਂ। ਮੈਂ ਤਾਂ ਤੁਹਾਨੂੰ ਦੱਸਤਾ, ਸਾਡੀ ਸਿੱਖ ਕੌਮ ਹੈ, ਇੱਕ ਮਰੂਗਾ ਤਾਂ ਸੌ ਜੰਮਣਗੇ ਸਾਡੀ ਕੌਮ ਵਿੱਚ।
ਹਾਂਜੀ, ਫਸਲਾਂ ਤੇ ਨਸਲਾਂ ਦੀ ਲੜਾਈ ਆ ਬੇਬੇ।
ਹਾਂਜੀ, ਹੱਥ ਤੇ
ਬਿਲਕੁਲ ਬਿਲਕੁਲ, ਫਸਲਾਂ ਨਸਲਾਂ ਦੀ ਲੜਾਈ ਲੜਾਈ ਹੈ ਤੇ ਹਮੇਸ਼ਾ ਜਿੱਤਦੀ ਹੋਈ ਆ, ਤੇ ਹਮੇਸ਼ਾ ਜਿੱਤਦੀ ਹੋਈ ਹੈ, ਜਿੱਤ ਸਾਡੀ ਹੋਣੀ ਹੋਣੀ ਹੈ, ਜੋ ਮਰਜ਼ੀ ਕਰ ਲਵੇ।
ਹੂੰ ਤੁਸੀਂ ਤੁਸੀਂ ਆਪਣੇ ਨੌਜਵਾਨਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ?
ਅਸੀਂ ਇਹ ਆਪਣੇ ਨੌਜਵਾਨ ਨੂੰ ਇਹੋ ਆਖਾਂਗੇ ਕਿ ਜਿਹੜੇ ਸਾਡੇ ਆਗੂ ਆ, ਇਹਨਾਂ ਦੀ ਗੱਲ ਮੰਨੋ ਤੇ ਉਹਨਾਂ ਉਹਦੇ ਵੱਲ ਵੇਖੋ ਕੀ ਜਵਾਬ ਦਿੰਦਾ। ਜਿਸ ਦਿਨ ਉਹਨੇ ਕੋਈ ਹਾਂ ਜਦੋਂ ਉਹਨੇ ਕੋਈ ਜਵਾਬ ਨਹੀਂ ਦਿੱਤਾ ਤੇ ਇਹ ਸੋਚਦਾ ਕਿ ਪਿਛਾਂਹ ਮੁੜ ਜਾਣਗੇ, ਅਸੀਂ ਪਿਛਾਂਹ ਨਹੀਂ ਮੁੜਨ ਮੁੜਾਂਗੇ।
ਵੱਧ ਤੋਂ ਵੱਧ ਉਰੇ ਪਹੁੰਚੋ।
ਤੇ ਇਹ ਜਿਹੜੀ ਕਿੱਲਾਂ ਇਹਨੇ ਠੋਕੀਆਂ ਵਾ, ਇਹ ਜੋ ਇਹ ਕਰਦਾ ਉਹ ਤੇ ਦਸਾਂ ਦਸਾਂ ਮਿੰਟਾਂ ਦਾ ਕੰਮ ਆ, ਦਸਾਂ ਮਿੰਟਾਂ ਵਿੱਚ ਹੀ ਪੁੱਟ ਕੇ ਉਹ ਮਾਰਾਂਗੇ।
ਹੂੰ
ਸਿਰਫ ਅਸੀਂ ਬੈ- ਬੈਠੇ ਆ ਜੇ ਸਬਰ ਨਾਲ ਕਿ ਵੇਖਦੇ ਇਹਦੀ ਹੱਦ ਕਿੰਨੀ ਹੈ, ਨਾ ਹੱਦ ਪਾਰ ਕਰ ਦਿੱਤੀ ਤੇ ਫਿਰ ਅਸੀਂ ਆਪੇ ਆਪਣਾ ਸੋਚਾਂਗੇ, ਪਰ ਦਿੱਲੀ ਤੇ ਜਾਣਾ ਹੀ ਜਾਣਾ ਸਾਰਿਆਂ ਨੇ।
ਹੂੰ ਹਜੇ ਆਗੂਆਂ ਦੀ ਵੀ ਉਹ ਚੱਲ ਰਹੀ ਹੈ ਨਾ ਵੀ ਆਗੂ ਆਪਾਂ ਨੂੰ ਦੱਸਣਗੇ, ਉਹ ਅਨੁਸਾਰ ਆਪਾਂ ਕਰਾਂਗੇ।
ਹਾਂਜੀ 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 ਹਾਂ, ਬਿਲਕੁਲ ਬਿਲਕੁਲ, ਜੋ ਸਾਡੇ ਆਗੂ ਆ ਉਸੇ ਮੁਤਾਬਕ ਅਸੀਂ ਚੱਲਾਂਗੇ।
ਹਾਂਜੀ ਹਾਂਜੀ, ਜੋ ਆਗੂ ਸਾਡੇ ਕਹਿਣਗੇ ਉਸ ਮੁਤਾਬਕ ਹੀ ਅਸੀਂ ਅੱਗੇ ਚੱਲਾਂਗੇ, ਅੱਗੇ ਚੱਲਾਂਗੇ।
ਇਹ ਇਹ ਧਰਨੇ ਦੇ ਵਿੱਚ ਬੀਬੀਆਂ ਦਾ ਵੀ ਪੂਰਾ ਯੋਗਦਾਨ ਹੈ, ਜਿੰਨਾ ਮਾਈਆਂ ਦਾ ਯੋਗਦਾਨ ਹੈ, ਜਿੰਨਾ ਭਾਈਆਂ ਦਾ ਜੋ, ਉਨਾ ਹੀ ਬੱਚਿਆਂ ਦਾ ਯੋਗਦਾਨ ਹੈ, ਸਾਰਿਆਂ ਦਾ ਯੋਗਦਾਨ ਉਨਾ ਹੀ ਹੈ।
ਹਾਂਜੀ।
ਹਾਂ,
ਤੇ ਘਰ ਵਿੱਚ ਕੌਣ ਕੌਣ ਆ ਮਾਤਾ?
ਸਾਡੇ ਘਰ ਵਿੱਚ ਕੋਈ ਨਹੀਂ, ਇੱਕ ਹੀ ਮੇਰਾ ਬੱਚਾ ਵਾ, ਉਹ ਜਾਂਦਾ ਬੱਸ ਚਲਾਉਂਦਾ, ਡਰਾਈਵਿੰਗ ਕਰਦਾ ਵਾ, ਔਰ ਨੂੰਹ ਆ, ਬੱਚੀ ਪੋਤਰੀ ਹੈ ਮੇਰੀ ਛੋਟੀ ਛੋਟੀ।
ਹੂੰ ਹੂੰ
ਸਾਰਾ ਪਰਿਵਾਰ ਛੱਡ ਕੇ ਅਸੀਂ ਇੱਥੇ ਬੈਠੇ ਹਾਂ।
ਹੂੰ, ਸਾਰਾ ਸਾਰਿਆਂ ਨੂੰ ਛੱਡ ਕੇ ਆ ਗਏ ਆਪਾਂ, ਆਪਣੇ ਨਸਲ ਵਾਸਤੇ ਹੀ ਆਏ ਆ।
ਹਾਂ ਬਸ ਬਾਪੂ ਤਾਂ ਬਾਪੂ ਤੁਹਾਡੇ ਹੈ ਨਹੀਂ, ਮਰੇ ਨੂੰ
ਹਾਂ, ਨਸਲ
ਹਾਂ, ਚਲੋ ਨਸਲ ਤਾਂ ਨਸਲ ਵਾਸਤੇ ਤਾਂ ਆਏ ਆ, ਆਪਣੇ ਵਾਸਤੇ ਤਾਂ ਪਹੁੰਚੇ ਆ ਵੀ ਸਾਡੇ ਭਾਈ ਜਵਾਕ ਪਰਿਵਾਰ ਪਿੱਛੇ ਤਾਂ ਸੁਖੀ ਰਹੂਗਾ।
ਪੰਜੀ ਸਾਲ ਹੋ ਗਏ, ਅਸੀਂ ਇਕੱਲੇ ਆ ਘਰ ਵਿੱਚ। ਨਸਲ ਵਾਸਤੇ ਆ ਕੇ ਬੈਠੇ ਹਾਂ ਅਸੀਂ ਇੱਥੇ। ਬਿਲਕੁਲ ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ।
ਜੇ ਫਸਲਾਂ ਹੀ ਨਾ ਰਹੀਆਂ ਜਾਂ ਧਰਤੀ ਉਹ ਨਾ ਰਹੀ, ਫਿਰ ਕੀ ਕਰਾਂਗੇ?
ਨਹੀਂ ਰਹੀ ਕਿ ਸਾਡੀ ਜਿਹੜੀ ਪੈਲੀਆਂ ਸੀ, ਸਾਡਾ ਹੈ ਹੀ ਅੱਧਾ, ਜਿਹਦਾ ਜਿਹਦਾ ਅੱਧਾ ਕਿੱਲਾ ਵਾ, ਅੱਧੇ ਕਿੱਲੇ ਤੇ ਉਹਨਾਂ ਨੇ ਸੜਕ ਬਣਾਤੀ। ਅਸੀਂ ਕੀ ਖਾਵਾਂਗੇ, ਕੀ ਕਰਾਂਗੇ?
ਹੂੰ ਹੂੰ ਤੁਹਾਡੇ ਸੜਕ ਬਣ ਗਈ ਉੱਥੇ?
ਉੱਥੇ ਸੜਕ ਵਾਸਤੇ ਹਾਂ ਜਗ੍ਹਾ ਪਾਸ ਕੀਤੀ ਹੈ ਨਾ ਮੋਦੀ ਨੇ।
ਹਾਂਜੀ, ਰੋਡ ਨਿਕਲਣ ਡਿਆ ਵਾ।
ਅੱਛਾ ਜੀ,
ਹਾਂ,
ਹਾਂ,
ਫਿਰ ਉਹਦੇ ਆਪਾਂ ਨੂੰ ਦਿੱਤਾ ਕੁਛ?
ਅਜੇ ਨਹੀਂ, ਅਜੇ ਨਹੀਂ, ਅਜੇ
ਅਜੇ ਤਾਂ ਕੁਛ ਨਹੀਂ ਮਿਲਿਆ ਸਾਨੂੰ, ਅਜੇ ਨਹੀਂ
ਹੂੰ
ਝਗੜਾ ਚੱਲਣ।
ਕੁਛ ਮਿਲਿਆ
ਜਿਹੜੀ ਸੜਕ ਮਤਲਬ ਕਿ ਹੁਣ ਇਹ ਹਾਈਵੇ ਬਣੇ ਨੇ, ਬੇਬੇ ਦੀ ਜਿਹੜੀ ਸੜਕ ਹੈ ਉਹ ਵਿੱਚ ਆ ਗਈ, ਪਰ ਉਹਦੇ ਪੈਸੇ ਨਹੀਂ ਬੇਬੇ ਨੂੰ ਮਿਲੇ।
ਹਾਈਵੇ
ਸਾਨੂੰ, ਨਹੀਂ ਮਿਲੇ ਅਜੇ ਉਹਦੇ ਪੈਸੇ।
ਅੱਛਾ ਜੀ, ਫਿਰ ਤੁਸੀਂ ਸੰਘਰਸ਼ ਕਰਿਆ?
ਹਾਂਜੀ। ਕ- ਸੰਘਰਸ਼ ਕੀ, ਉਹ ਉਹਨਾਂ ਚਿਰ ਤੱਕ ਉਹ ਪੈਸੇ ਨਹੀਂ ਦੇਣਗੇ, ਓਨਾ ਚਿਰ ਤੱਕ ਅਸੀਂ ਉਹ ਥਾਂ ਨਹੀਂ ਛੱਡਾਂਗੇ।
ਹੂੰ, ਬਿਨਾਂ ਪੈਸੇ ਦਿੱਤੇ ਹੀ ਤੁਹਾਡੇ ਉਹ ਜ- ਸੜਕ ਬਣਾਤੀ।
ਅਜੇ ਨਹੀਂ, ਅਜੇ ਬਣੀ ਨਹੀਂ ਹੈ,
ਬਣੀ ਨੇ,
ਹਾਂਜੀ।
ਅਜੇ ਬਣੀ ਨਹੀਂ, ਮਨਜ਼ੂਰ ਹੋਈ ਆ।
ਮਨਜ਼ੂਰ ਹੋਏ ਆ।
ਅੱਛਾ ਜੀ,
ਹਾਂਜੀ।
ਅਸੀਂ ਉਹਨਾਂ ਚਿਰ ਕਬਜ਼ਾ ਨਹੀਂ ਦੇਣਾ।
ਸੜਕਾਂ ਸੜਕਾਂ ਪੰਜਾਬ ਦੀਆਂ ਉਹ ਤੇ ਬਣਾ ਰਿਹਾ ਧਰਤੀ ਤੇ।
ਜ਼ਮੀਨ ਸਾਡੀ ਆ, ਜ਼ਮੀਨ ਸਾਡੀ ਆ ਤੇ ਮਨਜ਼ੂਰੀ ਸਾਡੀ, ਮਨਜ਼ੂਰੀ ਸਾਡੀ ਲੈਂਦੇ ਨੀ ਗੇ ਤੇ ਆਪਣੀ ਜੋਰਾ ਬਜੋਰੀ ਕਰਦੇ।
ਹਾਂ, ਸਾਨੂੰ ਹੱਕ ਦਿੰਦਾ ਨਹੀਂ ਕੋਈ। ਹੂੰ
ਇਹ ਹੋ ਸਕਦਾ?
ਇਹ ਵਪਾਰ ਵਧਾਉਣ ਦੇ ਮਾਰੇ ਬੇਬੇ, ਜਿਹੜੇ ਅਡਾਨੀ ਅਡਾ ਅਡ- ਉਹ ਨੇ, ਦੂਏ ਅੰਬਾਨੀ ਨੇ, ਉਹਨਾਂ ਦਾ ਵਪਾਰ ਵਧਾਉਣ ਵਾਸਤੇ ਦੂਏ ਦੇਸ਼ਾਂ 'ਚ ਸੜਕਾਂ ਆਪਣੇ ਪੰਜਾਬ 'ਚ ਬਣਾਈ ਜਾਂਦਾ।
ਨਹੀਂ ਹੋ ਸਕਦਾ। ਹਾਂਜੀ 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 ਬਣਾਈ ਜਾਂਦਾ ਵਾ। ਹਾਂ, ਉਹ ਆਪਣੇ ਪੰਜਾਬ ਨੂੰ ਆਖਦਾ ਕਿ ਇਹ ਨਾ, ਜੇ ਪੰਜਾਬੀ ਆਪਣੇ ਸਿੱਧੇ ਹੋ ਕੇ ਉੱਠ ਖਲੋਤੇ ਨਾ, ਤੇ ਇਹਨੂੰ ਇਹਨਾਂ ਦੇ ਅੰਬਾਨੀਆਂ ਅਡਵਾਨੀਆਂ ਕੋਈ ਕੁਛ ਨਹੀਂ ਕਰ ਸਕੂਗਾ।
ਹੂੰ ਹੂੰ
ਸਿੱਖ ਕੌਮ ਸਾਡੀ ਸਾਡੇ ਸਾਰਿਆਂ ਤੋਂ ਉੱਚੀ ਤੇ ਸੁੱਚੀ ਆ, ਇਹਦੀ ਹਮੇਸ਼ਾ
ਹੂੰ ਪੰਜਾਬ ਪੰਜਾਬ ਦੇ ਲੋਕਾਂ ਦਾ ਸਬਰ ਪਰਖਦਾ ਇਹ।
ਬਸ ਬਸ ਸਬਰ ਪਰਖਦਾ ਉਹਨਾਂ ਦਾ, ਅਸੀਂ ਵੀ ਸਬਰ ਕਰਕੇ ਬੈਠੇ ਆ। ਜੇ ਹੱਦੋਂ ਪਾਣੀ ਟੱਪ ਗਿਆ ਤੇ ਇਹਨੂੰ ਦਿਖਾ ਲਾਂਗੇ ਕਿ ਅਸੀਂ ਕੀ ਕਰ ਸਕਦੇ ਹਾਂ।
ਹੂੰ ਤੁਹਾਡਾ ਜਿਹੜੇ ਯੂਨੀਅਨ ਹੈ, ਮਤਲਬ ਮੇਨ ਪ੍ਰਧਾਨ ਕੌਣ ਹੈ?
ਇਹ ਹਰਭਜਨ ਸਿੰਘ।
ਹਰਭਜਨ ਸਿੰਘ।
ਹਰਭਜਨ ਸਿੰਘ, ਉਹ
ਹਾਂਜੀ
ਹਾਂਜੀ, ਵੈਰੋ ਨੰਗਲ।
ਵਧੀਆ।
ਹਾਂਜੀ,
ਠੀਕ ਹੈ ਜੀ,
ਹਾਂਜੀ,
ਹਰਭਜਨ ਸਿੰਘ।
ਠੀਕ ਹੈ, ਵਧੀਆ। ਉਹਨਾਂ ਦੀ ਅਗਵਾਈ ਦੇ ਵਿੱਚ ਵਧੀਆ ਗੱਲ ਹੈ, ਚੱਲਦੇ ਹਾਂ ਆਪਾਂ।
ਹਾਂਜੀ
ਹਾਂਜੀ ਹਾਂਜੀ।
ਹੂੰ, ਅਸੀਂ ਆਸ ਕਰਦੇ ਹਾਂ ਕਿ ਧਰਨਾ ਸਾਡਾ ਨੇਪਰੇ ਚੜ੍ਹੇ ਤੇ ਵਧੀਆ ਢੰਗ ਨਾਲ ਖੁਸ਼ੀ-ਖੁਸ਼ੀ ਸਾਰੇ ਘਰ ਜਾਣ।
ਹਾਂਜੀ, ਠੀਕ ਹੈ ਪੁੱਤ।
ਧੰਨਵਾਦ।